ਜੇਕਰ ਤੁਹਾਨੂੰ ਵੀ ਕੋਈ ਦੱਸਦਾ ਆਪਣੇ ਆਪ ਨੂੰ ਪੱਤਰਕਾਰ ਜਾਂ ਫਿਰ ਕੋਈ ਵੱਡਾ ਅਫਸਰ, ਤਾਂ ਉਸਦੇ ਝਾਂਸੇ 'ਚ ਆਉਣ ਤੋਂ ਪਹਿਲਾਂ ਉਸਦੀ ਜਾਂਚ ਜ਼ਰੂਰ ਕਰ ਲਿਓ। ਐਵੇਂ ਨਾ ਕਿਤੇ ਵਿਸ਼ਵਾਸ ਕਰਕੇ ਆਪਣਾ ਝੁੱਗਾ ਚੌੜ ਕਰਵਾ ਲੈਣਾ, ਕਿਉਂਕਿ ਹਾਲ ਹੀ ਦੇ ਵਿੱਚ ਜੋ ਪੁਲਿਸ ਨੇ ਗਿਰੋਹ ਨੂੰ ਕਾਬੂ ਕੀਤਾ ਹੈ, ਜਿਸ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਲ ਸੀ। ਇਹ ਲੋਕਾਂ ਨੂੰ ਆਪਣੇ ਆਪ ਨੂੰ ਅਫਸਰ ਅਤੇ ਫਰਜ਼ੀ ਪੱਤਰਕਾਰ ਦੱਸ ਕੇ ਠੱਗੀ ਮਾਰਦੇ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਦੇ ਵੱਡੇ ਅਫਸਰ ਨੇ ਦੱਸਿਆ ਕਿ ਕਿੱਦਾਂ ਇਹ ਗਿਰੋਹ ਲੋਕਾਂ ਨੂੰ ਆਪਣੇ ਝਾਂਸੇ ਦੇ ਵਿੱਚ ਫਸਾ ਕੇ ਲੁੱਟਾਂ ਕਰਦਾ ਸੀ।
jalandhar ਦਾ ਇਹਨੇ ਵਿਅਕਤੀ ਨੇ ਸਾਨੂੰ ਕੰਪਲੇਂਟ ਦਿੱਤੀ ਕਿ ਇਹ ਆਪਣਾ ਘਰ ਦੀ ਉਸਾਰੀ ਕਰ ਰਿਹਾ ਸੀਗਾ। ਉਹਦੇ ਵਿੱਚ ਪਰਸੋਂ ਅ, ਦਿਨ ਕੁਝ ਵਿਅਕਤੀ ਇਹਦੇ ਘਰ ਆਏ, ਜੋ ਕਿ ਆਪਣੇ ਆਪ ਨੂੰ ਮਿਊਨਿਸਪਲ ਕਾਰਪੋਰੇਸ਼ਨ ਦੇ ਫੀਲਡ ਆਫੀਸਰ ਦੱਸਦੇ ਹੋਏ ਉਹਨੂੰ ਦੱਸ ਕੇ ਗਏ ਕਿ ਤੇ ਘਰ ਦੀ ਉਸਾਰੀ ਜਿਹੜੀ ਹੈ ਗਲਤ ਤਰੀਕੇ ਨਾਲ ਕਰ ਰਹੇ, ਤੇਰੇ ਕੋਲ ਰਿਕੁਆਇਰਡ ਪਰਮਿਸ਼ਨਸ ਨਹੀਂ ਆ। ਉਸ ਵਕਤ ਇਸ ਅ, ਜਿਹੜਾ ਚਤਰ ਸਿੰਘ ਸੀਗਾ, ਉਹ ਘਰ ਹਾਜ਼ਰ ਨਹੀਂ ਸੀਗਾ ਤੇ ਉਹਦੇ ਫਾਦਰ ਨੂੰ ਇਹ ਵਿਅਕਤੀ ਆਪਣਾ ਫੋਨ ਨੰਬਰ ਦੇ ਗਏ ਤੇ ਉਹਨੂੰ ਕਹਿ ਕੇ ਗਏ ਕਿ ਸਾਨੂੰ ਇਸ ਨੰਬਰ ਦੇ ਉੱਤੇ ਕੰਟੈਕਟ ਕੀਤਾ ਜਾਵੇ। ਕੱਲ ਸਵੇਰੇ ਜਦੋਂ ਚਤਰ ਸਿੰਘ ਨੇ ਇਹਨਾਂ ਬੰਦਿਆਂ ਦੇ ਨਾਲ ਆਪਣਾ ਤਾਲਮੇਲ ਕਾਇਮ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਸਾਨੂੰ ਇਸ ਜਗ੍ਹਾ ਦੇ ਉੱਤੇ, ਇਸ ਨੰਬਰ ਦੇ ਉੱਤੇ ਆ ਕੇ ਸਾਨੂੰ ਸ਼ਹਿਰ ਮਿਲ। ਉਹਨੇ ਦੱਸਿਆ ਕਿ ਮੈਂ ਆਪਣੀ ਵਾਈਫ ਨੂੰ ਲੈ ਕੇ ਦਾਦਾ ਹਸਪੀਟਲ ਪਠਾਨਕੋਟ ਚੌਂਕ ਜਾ ਰਿਹਾ ਹਾਂ ਤੇ ਉਹਨਾਂ ਨੇ ਇੱਕ ਅਰਜ਼ ਅ, ਉੱਥੇ ਅ, ਕਾਹਲੀ ਪਾਈ ਕਿ ਸਾਨੂੰ ਇੱਥੇ ਹੀ ਅਸੀਂ ਆ ਜਾਂਦੇ ਹਾਂ, ਅਸੀਂ ਵੀ ਇਸੇ ਏਰੀਏ ਦੇ ਵਿੱਚ ਫਿਰ ਰਹੇ ਹਾਂ ਤੇ ਅਸੀਂ ਤੈਨੂੰ ਇੱਥੇ ਹੀ ਆ ਕੇ ਮੁਲਾਕਾਤ ਕਰਦੇ ਹਾਂ। ਜਦ ਇਹ ਵਿਅਕਤੀ ਚਤਰ ਸਿੰਘ ਨੂੰ ਮਿਲੇ ਤੇ ਉਹਨਾਂ ਨੇ ਉਹਨਾਂ ਨੂੰ ਡਰਾਇਆ, ਧਮਕਾਇਆ ਤੇ ਕਿਹਾ ਕਿ ਤੇਰੇ ਕੋਲ ਰਿਕੁਆਇਰਡ ਪਰਮਿਸ਼ਨਸ ਨਹੀਂ ਹਨ ਉਸਾਰੀ ਕਰਨ ਦੀਆਂ, ਤੇਰੇ ਕੋਲ ਐਨਓਸੀ ਨਹੀਂ ਹੈ ਡਿਪਾਰਟਮੈਂਟ ਦੀ, ਜਿਹਦੇ ਜੋ ਕਿ ਤੈਨੂੰ ਇੱਕ ਕਾਗਜ਼ ਪੱਤਰ ਪੂਰੇ ਕਰਨ ਵਾਸਤੇ ਢਾਈ ਤਿੰਨ ਲੱਖ ਰੁਪਈਆ ਜਿਹੜਾ ਲੱਗੇਗਾ, ਪਰ ਕਿਉਂਕਿ ਤੇਰੇ ਕੋਲ ਇਹ ਕਾਗਜ਼ ਪੱਤਰ ਨਹੀਂ ਹਨ, ਸੋ ਇਹ ਉਸਾਰੀ ਜਿਹੜੀ ਹੈ ਤੇਰੀ ਢਾਹ ਦਿੱਤੀ ਜਾਏਗੀ। ਜਿਹੜੀ ਕਿ ਇਹਨਾਂ ਚੋਂ ਇੱਕ ਲੜਕੀ ਜਿਹੜੀ ਸੀਗੀ ਮਿਸ਼ਟੀ ਨਾਮਕ, ਉਹਨੂੰ ਉਹਨਾਂ ਨੇ ਆਪਣਾ ਫੀਲਡ ਆਫੀਸਰ ਦੱਸਿਆ ਤੇ ਦੱਸਿਆ ਕਿ ਇਹਦੇ ਅੰਡਰ ਹੀ ਇਹ ਸਾਰਾ ਉਸਾਰੀ ਦਾ ਕਰਨ ਅਤੇ ਢਾਉਣ ਦਾ ਕੰਮ ਹੈ, ਸੋ ਹੁਣੇ ਆਰਡਰ ਅਸੀਂ ਇਹ ਮੈਡਮ ਨੇ ਕਰ ਦਿੱਤੇ ਤੇ ਤੇਰਾ ਸ਼ਾਮ ਤੱਕ ਹੀ ਅਸੀਂ ਇਹ ਸਾਰੀ ਉਸਾਰੀ ਢਾਹ ਦੇਣੀ ਹੈ। ਉੱਥੇ ਇਹਨਾਂ ਨੇ ਉਹਦੇ ਕੋਲੋਂ ਦਸ ਹਜ਼ਾਰ ਰੁਪਏ ਦੀ ਮੰਗ ਕੀਤੀ ਕਿ ਸਾਨੂੰ ਦਸ ਹਜ਼ਾਰ ਰੁਪਈਆ ਦੇ ਤੇ ਤੇਰਾ ਮਸਲਾ ਇੱਥੇ ਹੀ ਰਫਾ ਦਫਾ ਕਰ ਦਿੰਦੇ ਆ। ਜਿਹੜਾ ਕਿ ਮੁਦਈ ਚਤਰ ਸਿੰਘ ਨੇ ਉਹਨਾਂ ਨੂੰ ਦੱਸਿਆ ਕਿ ਮੇਰੇ ਕੋਲ ਇਹ ਅਮਾਉਂਟ ਤਾਂ ਇਸ ਟਾਈਮ ਪ੍ਰੈਜ਼ੈਂਟ ਨਹੀਂ ਹਨ। ਉਹਨਾਂ ਨੇ ਆਪਣੇ ਫੋਨ ਤੋਂ Paytm ਦਾ ਜਿਹੜਾ ਸਕੈਨਰ ਹੁੰਦਾ ਹੈ, ਉਹ ਇਹਨਾਂ ਨੂੰ WhatsApp ਕੀਤਾ ਤੇ ਕਿਹਾ ਕਿ ਜੇਕਰ ਤੇਰੇ ਕੋਲ ਕੈਸ਼ ਅਵੇਲੇਬਲ ਨਹੀਂ ਹੈ ਤੇ ਸਾਨੂੰ ਆਨਲਾਈਨ ਹੀ ਇਹਦੀ ਪੇਮੈਂਟ ਕਰ ਦਿੱਤੀ ਜਾਵੇ। ਮੁਦਈ ਨੇ ਉਹਨਾਂ ਨੂੰ ਦੱਸਿਆ ਕਿ ਮੇਰੇ ਕੋਲ ਕੈਸ਼ ਵੀ ਨਹੀਂ ਹੈ, ਆਨਲਾਈਨ ਵੀ ਨਹੀਂ ਮੈਂ ਪੇ ਕਰ ਸਕਦਾ, ਮੈਨੂੰ ਕੁਝ ਸਮਾਂ ਦਿੱਤਾ ਜਾਵੇ ਤਾਂ ਜੋ ਮੈਂ ਘਰੋਂ ਜਾ ਕੇ ਇਹ ਅਮਾਉਂਟ ਲੈ ਕੇ ਆ ਜਾਵਾਂ।
ਮਤਲਬ ਇਹਨਾਂ ਕਿੰਨੇ ਚਿਰ ਤੋਂ ਟਾਈਪ ਸੀਗਾ, ਕਿੰਨੇ ਦਿਨਾਂ ਤੋਂ?
ਦੋ ਦਿਨ ਦਾ ਹੀ, ਇੱਕ ਦਿਨ ਤੋਂ ਪਹਿਲਾਂ ਉਹਨੂੰ ਜਦੋਂ ਘਰੇ ਅਹ, ਘਰੇ ਉਹਨੂੰ ਮੈਸੇਜ ਦੇ ਕੇ ਗਏ ਨੇ ਤੇ ਨੈਕਸਟ ਡੇ ਦੀ ਕੱਲ ਦੀ ਇਹ ਸਾਰੀ ਗੱਲਬਾਤ ਹੈ।
ਦੋ ਦਿਨ। ਮਤਲਬ ਇਹਨੂੰ ਸ਼ੱਕ ਕਿੱਦਾਂ ਪਿਆ ਕਿ ਨਹੀਂ?
ਮੈਂ ਉਹੀ ਦੱਸ ਰਿਹਾ ਨਾ, ਜਦੋਂ ਉਹਨੇ ਅਹ, ਅਹ, ਜਦੋਂ ਉਹ ਘਰੋਂ ਪੈਸੇ ਲੈ ਕੇ ਆਇਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਲਾਰੈਂਸ ਸਕੂਲ ਲਾਗੇ, ਅਕਸ਼ਰਧਾਮ ਮੰਦਿਰ ਦੇ ਲਾਗੇ ਮਿਲਿਆ ਤੇ ਉਹਨੇ ਇਹ ਆਪਣੀ ਮੁਸੀਬਤ ਉਹਦਾ ਸਾਹਮਣੇ ਰੱਖੀ ਕਿ ਮੇਰੇ ਕੋਲ ਪੈਸੇ ਅਦਾਇਗੀ ਕਰਨ ਦੇ ਵਾਸਤੇ ਮੈਂ ਸਕਸ਼ਮ ਨਹੀਂ ਹਾਂ, ਤਾਂ ਉਹਨੇ ਸਿਰਫ ਤੇ ਸਿਰਫ ਪੰਜ ਹਜ਼ਾਰ ਰੁਪਈਆ ਹੀ ਉਹਨਾਂ ਨੂੰ ਕਿਹਾ ਕਿ ਸਾਨੂੰ ਦੇ ਦੇ ਤੇ ਤੇਰਾ ਮਸਲਾ ਇੱਥੇ ਹੀ ਰਫਾ ਦਫਾ ਕਰਦੇ ਹਾਂ। ਜਦੋਂ ਇਹ ਗੱਲਬਾਤ ਹੋ ਰਹੀ ਸੀਗੀ ਤੇ ਮੁਦਈ ਨੂੰ ਇਹਨਾਂ ਦੀ ਗੱਲਾਂ ਬਾਤਾਂ ਤੋਂ ਇਹਨਾਂ ਤੇ ਸ਼ੱਕ ਹੋਣਾ ਸ਼ੁਰੂ ਹੋਇਆ। ਉਹਨੇ ਪੰਜ ਹਜ਼ਾਰ ਰੁਪਏ ਤੇ ਇਹਨਾਂ ਨੂੰ ਅਦਾ ਕਰ ਦਿੱਤੇ, ਲੇਕਿਨ ਨਾਲ ਹੀ ਉੱਥੇ ਜਿਹੜੀ ਸਾਡੀ ਪੀਸੀਆਰ ਸੀਗੀ ਉਹਨੂੰ ਇਨਫੋਰਮ ਕੀਤਾ, ਜੋ ਪੀਸੀਆਰ ਨੇ ਤੁਰੰਤ ਮੌਕੇ ਤੇ ਆ ਕੇ ਇਹ ਚਾਰੋਂ ਜਿਹੜੇ ਵਿਅਕਤੀ ਸੀਗੇ, ਨਾਲ ਹੀ ਸਾਡਾ ਮੁਦਈ, ਇਹ ਸਾਰਿਆਂ ਨੂੰ ਲੈ ਕੇ ਥਾਣੇ ਆ ਗਏ। ਥਾਣੇ ਆ ਕੇ ਜਦੋਂ ਇਹਨਾਂ ਦੇ ਕੋਲੋਂ ਪੁੱਛ ਪੜਤਾਲ ਕੀਤੀ ਗਈ ਤੇ ਸਮਝ ਆਇਆ ਕਿ ਇਹ ਜਿਹੜੇ ਚਾਰ ਵਿਅਕਤੀ ਨੇ ਇਹ ਕਿਸੇ ਵੀ ਸਰਕਾਰੀ ਡਿਪਾਰਟਮੈਂਟ ਮਿਊਨਿਸਪਲ ਕਾਰਪੋਰੇਸ਼ਨ ਨਾਲ ਸੰਬੰਧਿਤ ਨਹੀਂ ਹਨ। ਇਹਨਾਂ ਕੋਲ ਕੋਈ ਰਾਈਟ ਨਹੀਂ ਸੀਗੀ ਕਿ ਇਹ ਕਿਸੇ ਵੀ ਵਿਅਕਤੀ ਕੋਲ ਜਾ ਕੇ ਉਹਦੇ ਕੋਲੋਂ ਇਹੋ ਜਿਹੀ ਐਨਓਸੀ ਬਾਰੇ ਜਾਂ ਕੋਈ ਵੀ ਉਹਦੀ ਉਸਾਰੀ ਬਾਰੇ ਗੱਲਬਾਤ ਕਰਨ। ਇਹ ਸਿਰਫ ਤੇ ਸਿਰਫ ਉਹਨੂੰ ਠੱਗਣਾ ਚਾਹੁੰਦੇ ਸਨ, ਉਹਨੂੰ ਡਰਾ ਧਮਕਾ ਕੇ ਉਹਦੇ ਕੋਲ ਪੈਸੇ ਕਢਵਾਉਣਾ ਚਾਹੁੰਦੇ ਸਨ। ਨਾਲ ਦੀ ਨਾਲ ਇਹ ਵੀ ਗੱਲ ਸਾਹਮਣੇ ਆਈ ਕਿ ਇਹਨਾਂ ਵਿੱਚੋਂ ਜਿਹੜੇ ਤਿੰਨ ਵਿਅਕਤੀ ਨੇ ਉਹ ਪ੍ਰੈਸ ਰਿਲੇਟਡ ਵਿਅਕਤੀ ਨੇ। ਉਹ ਪ੍ਰੈਸ ਦੇ ਵਿੱਚ ਆਪਣਾ ਉਹਨਾਂ ਨੇ ਚੈਨਲ ਬਣਾਇਆ ਹੋਇਆ ਸੀਗਾ, ਵੈਬ ਪੋਰਟਲ ਜਿਹਨੂੰ ਕਹਿੰਦੇ ਆ, ਆਪਣੇ ਆਪ ਵੀਡੀਓਜ਼ ਬਣਾਉਂਦੇ ਸੀਗੇ, ਵੀਡੀਓਜ਼ ਬਣਾ ਕੇ ਅਪਲੋਡ ਕਰਦੇ ਸੀਗੇ। ਇਸ ਕਰਕੇ ਉਹਨਾਂ ਨੂੰ ਸਰਕਾਰੀ ਡਿਪਾਰਟਮੈਂਟਸ ਦੀ ਨੌਲੇਜ ਵੀ ਸੀਗੀ, ਥੋੜਾ ਆਈਡੀਆ ਸੀਗਾ ਕਿ ਕਿੱਦਾਂ ਡਿਪਾਰਟਮੈਂਟਸ ਕੰਮ ਕਰਦੇ ਨੇ, ਕਿਹੜੀਆਂ ਐਨਓਸੀਜ਼ ਚਾਹੀਦੀਆਂ ਹੁੰਦੀਆਂ ਨੇ, ਕਿਹੜੀਆਂ ਪਰਮਿਸ਼ਨਸ ਚਾਹੀਦੀਆਂ ਹੁੰਦੀਆਂ ਨੇ। ਇਸ ਕਰਕੇ ਹੀ ਉਹਨਾਂ ਦੇ ਅਦਾਰੇ ਦੇ ਉੱਤੇ ਹੀ ਇਹ ਉਹਨੂੰ ਡਰਾਉਂਦੇ ਧਮਕਾਉਂਦੇ ਰਹੇ। ਜਿਹੜੇ ਜਦੋਂ ਇਹ ਗੱਲ ਸਾਰੀ ਪੁੱਛਗਿੱਛ ਵਿੱਚ ਸਾਹਮਣੇ ਆਈ ਤਾਂ ਇਹ ਗੱਲ ਸਾਹਮਣੇ ਆਈ ਕਿ ਇਹ ਕਿਸੇ ਵੀ ਡਿਪਾਰਟਮੈਂਟ ਰਿਲੇਟਡ ਨਹੀਂ ਹਨ, ਇਹ ਪ੍ਰਾਈਵੇਟ ਬੰਦੇ ਹਨ ਜਿਹੜਾ ਡਿਪਾਰਟਮੈਂਟ ਦੀ ਇੰਪਰਸਨੇਸ਼ਨ ਕਰਕੇ ਉਹਨਾਂ ਦੀ ਆਇਡੈਂਟੀਟੀ ਦਾ ਫਾਇਦਾ ਚੁੱਕਦੇ ਹੋਏ ਇਸ ਉਸ ਬੰਦੇ ਤੋਂ ਠੱਗੀ ਮਾਰਨਾ ਚਾਹੁੰਦੇ ਸਨ।
ਖੈਰ, ਅੱਜ ਦੇ ਜ਼ਮਾਨੇ ਦੇ ਵਿੱਚ ਲੋਕ ਮਿਹਨਤ ਕਰਨ ਦੀ ਬਜਾਏ ਆਪਣਾ ਦਿਮਾਗ ਲੋਕਾਂ ਨੂੰ ਠੱਗਣ ਦੇ ਵਿੱਚ ਲਗਾਉਂਦੇ ਨੇ ਤੇ ਫਰਜ਼ੀ ਅਧਿਕਾਰੀ ਬਣ ਲੋਕਾਂ ਨੂੰ ਨਿਸ਼ਾਨਾ ਬਣਾ ਰਹੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।